ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਕੰਮ ਕਾਰ ਤੁਹਾਨੂੰ ਪਤਾ ਹੀ ਹੈ, ਆਪਾਂ ਜਿਹੜਾ ਹਨਾ ਗੇਟ ਲਾ ਰਹੇ ਸੀਗੇ, ਉਹਦੀ ਵੀਡੀਓ ਵੀ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੇ ਆ ਕਿ ਉਹ ਕੌਲੇ ਜਿਹੜੇ ਨਹੀਂ ਸੈੱਟ ਆ ਰਹੇ ਸੀਗੇ, ਉਹ ਆਪਾਂ ਨੇ ਸੈੱਟ ਜਿਹੜੇ ਕਰਤੇ। ਹਾਂ, ਸਾਡਾ ਛੋਟਾ ਜਿਹਾ ਕੱਟਾ ਖੜਾ, ਦੇਖੋ ਤੁਸੀਂ, ਬਹੁਤ ਪਿਆਰਾ ਇਹ, ਬਿਲਕੁਲ ਛੋਟਾ ਜਿਹਾ। ਔਰ ਮਿਸਤਰੀ ਵਾਲਾ ਕੰਮ ਜਦੋਂ ਕਹਿੰਦੇ ਆਪਾਂ ਆਪ ਕਰਦੇ ਹੁੰਦੇ ਫਿਰ ਨਾ ਬਹੁਤ ਜ਼ਿਆਦਾ ਔਖਾ ਹੁੰਦਾ। ਤੇ ਬਾਕੀ ਸਾਰੇ ਕੰਮ ਧੰਦੇ ਆਪਾਂ ਨੇ ਨਿਬੇੜਤੇ ਸੀ। 3-4 ਦਿਨਾਂ ਤੋਂ ਜਿਹੜੇ ਕੱਪੜਿਆਂ ਦਾ ਗਾਹ ਪੈ ਰਿਹਾ ਸੀਗਾ, ਨਹੀਂ ਧੋਏ ਸੀਗੇ ਹਨਾ, ਕਿਉਂਕਿ ਉੱਥੇ ਖੰਡਿਆਰ ਪਿਆ ਸੀਗਾ, ਤਾਂ ਕਰਕੇ ਮਸ਼ੀਨ ਜਿਹੜੀ ਨਹੀਂ ਚਲਾ ਸਕੇ। ਤੇ ਕੁਛ ਮੈਂ ਧੋਤੇ, ਕੁਛ ਹਜੇ ਰਹਿੰਦੇ ਆ। ਤੇ ਬਾਕੀ ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਤੇ ਬਾਕੀ ਕੰਮ ਕਾਰ ਘਰ ਦੇ ਜਿਹੜੇ ਚੱਲਦੇ ਰਹਿੰਦੇ ਆ ਹਨਾ, ਸਾਰਾ ਦਿਨ ਇਹ ਤਾਂ ਮੁੱਕਦੇ ਨਹੀਂ ਹੈਗੇ। ਆਪਾਂ ਜਿੰਨਾ ਮਰਜ਼ੀ ਕੰਮ ਕਰੀ ਜਾਈਏ, ਕੰਮ ਨੇ ਜਿਹੜੇ ਨਹੀਂ ਮੁੱਕਦੇ। ਜੇ ਆਪਾਂ ਨੇ ਮੁਕਾ ਕੇ ਬੈਠਣੇ ਆ ਛੱਡ ਕੇ, ਤਾਂ ਆਪਾਂ ਜਦੋਂ ਮਰਜ਼ੀ ਬੈਠ ਸਕਦੇ ਹਾਂ। ਤੇ ਫਿਲਹਾਲ ਠੰਡ ਹੈ ਜਿਹੜੀ ਬਹੁਤ ਜ਼ਿਆਦਾ ਨਾ ਵੱਧਦੀ ਜਾ ਰਹੀ ਹੈ। ਤੇ ਬਾਕੀ ਹਜੇ ਕੋਈ ਹੈ ਨਾ ਵਿਆਹ ਵੂਹ ਵੀ ਨਹੀਂ ਕਿਸੇ ਦਾ ਆਇਆ ਹੈਗਾ, ਤੇ ਕੋਈ ਬੰਦਾ ਬਿਜ਼ੀ ਹੋ ਜਾਂਦਾ ਹੈ ਨਾ, ਵੀ ਆਹ ਲਿਆਉਣਾ, ਉਹ ਲਿਆਉਣਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕੰਮ ਤਾਂ ਘਰ ਦੇ ਮਸਾਂ ਨਿਬੜਦੇ ਹੁੰਦੇ ਆ। ਤੇ ਵਿਆਹ ਸਾਨੂੰ ਹੈਗੇ ਨੇਗੇ ਸਰਦੀਆਂ ਤੋਂ ਐਂਡ ਦੇ ਵਿੱਚ ਜੀ। ਤੇ ਚਲੋ ਜੀ, ਠੀਕ ਹੈ, ਦੇਖੋ ਫਿਰ ਵੀਡੀਓ ਅੱਗੇ। ਆਪਣੀ ਕੌਲੀ ਨੇ ਜਿਹੜੀ ਉਹ ਬਣ ਗਈ। ਜਾਵਾਂ ਮੈਂ ਤਾਂ?
ਆ ਬਾਲਟੀ ਕੋਲ ਲੈ ਜਾ ਕੋਈ ਉਹ ਆ।
ਮੈਨੂੰ ਤਾਂ ਕੋਈ ਲੋੜ ਨਹੀਂ ਹੈਗੀ। ਤੈਨੂੰ ਲੋੜ ਆ ਇਹਦੀ?
ਇਹ 'ਚ ਪਾ ਦਿੰਦੇ।
ਪਾ ਦਿੰਨੀ ਹਾਂ, ਸਿੱਧੀ ਕਰ ਇਹਨੂੰ। ਮੇਰੇ ਇੱਕ ਹੱਥ ਬੁੱਕ ਹੈ।
ਪਾਤੀ ਵੀਡੀਓ।
ਕਾਹਦੀ?
ਮੇਰੀ ਤਾਂ ਨਹੀਂ ਲਿਖਿਆ।
ਕਦੋਂ ਦੀ? ਕਰਤਾ ਦੀਗਾ ਉਹਨੇ ਲਾਈਕ, ਕਿਰਨਾ ਮਾਸੀ ਨੇ ਤੇ ਉਹਨੇ ਅਵੀ ਦੀ ਮੰਮੀ ਨੇ।
ਕਿਹਨੇ? ਹਾਂ।
ਥੋੜਾ ਜਿਹਾ ਹਜੇ ਵੀ ਅੰਦਰ ਨੂੰ ਆਹ।
ਚਿੱਟਾ।
ਪੂਰਾ ਤੋਂ ਹੋਰ।
ਅੰਦਰ ਨੂੰ ਕਿਵੇਂ? ਪਰਾਂ ਨੂੰ, ਇੱਧਰ ਨੂੰ ਉਹਦਾ ਕੋਈ ਚੱਕਰ ਨਹੀਂ, ਇੱਧਰ ਨੂੰ ਨਾ ਹੋਵੇ।
ਨਾ, ਉਰਾਂ ਠੀਕ ਹੈ।
ਉਹਦਾ ਸੀਮਿੰਟ ਲੱਗ ਜੂ।
ਉਤਲੇ ਨਾਲ ਸਿੱਧਾ ਕਰ ਲੈ ਕੇ ਨਾ, ਉਦੋਂ ਬਾਅਦ ਚ ਆਪੇ ਲੱਗ ਜੂ ਥੱਲੇ।